ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅੱਜ ਆਪਾਂ ਬਣਾ ਰਹੇ ਹਾਂ ਗੁਰਨਾਮ ਵੀਰ ਜੀ ਦੇ ਤੂੜੀ, ਤੇ ਪਹਿਲਾਂ ਬਣਾਈ ਆ ਰਾਜੂ ਬਾਬੇ ਦੇ, ਕਮਲਜੀਤ ਸਿੰਘ ਦੇ, ਉਹਦਾ ਨਿਬੇੜ ਕੇ ਹੁਣ ਆਪਾਂ ਆਏ ਵੇ ਆ ਗੁਰਨਾਮ ਵੀਰ ਜੀ ਦੇ। ਇੱਧਰ ਮਿਲੋ ਕਾਕੇ ਨੂੰ। ਹੋਰ ਕਾਕੇ ਕਿਵੇਂ ਆ?
ਬਸ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ?
ਬਹੁਤ ਵਧੀਆ ਜੀ।
ਕਿੰਨਵੀਂ ਟਰਾਲੀ ਬਣ ਗਈ ਆ ਆਹ? ਚੱਲ ਪਈ?
ਟਰਾਲੀ ਆਪਣੀ ਸੱਤਵੀਂ ਅੱਠਵੀਂ ਚੱਲ ਰਹੀ ਹੈ ਜੀ।
ਅੱਛਾ, ਅੱਠਵੀਂ ਆ?
ਹਾਂਜੀ, ਅੱਠਵੀਂ।
ਅੱਠਵੀਂ ਚੱਲ ਪਈ, ਠੀਕ ਹੈ।
ਵਧੀਆ ਚੱਲਦਾ ਜੀ ਕੰਮ।
ਅੱਛਾ, ਬਾਕੀ ਆਹ ਦੇਖ ਲਓ, ਐਨ ਉਰੇ ਲਾਣ ਹੈ ਨਹੀਂ ਤਾਂ ਜਾਣੀ ਕਿ ਇੱਕੋ ਟਰਾਲੀ ਬਣੀ ਇਹਦੇ ਵਿੱਚ। ਮੈਂ ਕਿਹਾ ਹੈਗੀਆਂ ਦੋ ਕੁ ਫਾਂਟਾਂ ਹਾਲੇ, ਦੋ ਫਾਂਟਾਂ ਦੇ ਬਾਅਦ ਨਿਬੜ ਜਾਊਗਾ ਕੰਮ। ਬਾਕੀ ਫਿਰ ਇਹ ਤੋਂ ਬਾਅਦ ਜਾਣੀ ਆ ਅਜਮੇਰ ਵੀਰ ਜੀ ਦੇ ਆਪਣੇ ਪਿੰਡੇ ਭਾਵਲ। ਅੱਜ ਪਿੰਡ 'ਚ ਕੰਮ ਨਿਬੇੜਨਾ ਸਾਰਾ, ਤੇ ਕੱਲ੍ਹ ਦੀ ਅੱਜ ਦੇ ਅੱਜ ਦਾ ਪੂਰਾ ਦਿਨ, ਕੱਲ੍ਹ ਦੀ ਅੱਧੀ ਦਿਹਾੜੀ, ਉਹਦੇ ਬਾਅਦ ਫਿਰ ਬੋਡੇ ਪੋਰੇ ਰਹਿੰਦੀਆਂ ਚਾਰ ਪੰਜ ਟਰਾਲੀਆਂ ਆਉਂਦੀਆਂ ਬਣਾ ਕੇ, ਫਿਰ ਉਹਦੇ ਬਾਅਦ ਕਮਾਲਪੁਰ ਜਾਣਾ। ਠੀਕ ਹੈ ਜੀ। ਲਓ ਜੀ, ਲਓ ਜੀ, ਲਾਣਾ ਇਹ ਜਿਹੀ ਤਾਂ ਵਾ ਬੋਦਾ ਜਾਈ ਕੱਖ ਬਹੁਤ ਆ। ਬਾਹ ਦੇਖ ਲਓ, ਇੰਨੇ ਖੇਤ ਚੋਂ ਆਹ ਵੱਟ, ਆਹ ਵੱਟ ਆ ਉਰੇ ਇੱਥੇ ਆਹ, ਤੇ ਬਾਕੀ ਆਹ ਵੱਟ ਆ ਗਈ, ਆਹ ਮੋਟਰ ਆ ਗਈ ਉਰੇ। ਬਾਕੀ ਆਹ ਦੋ ਖੰਭਿਆਂ ਦੇਖੋ ਜੀ, ਇੱਥੇ ਤੱਕ ਵੱਟ ਦੂਈ ਆ ਗਈ। ਕਿੱਲੇ ਦੀ ਜਗ੍ਹਾ ਜਾਣੀ ਕਿ ਇਹ ਲਾਮ ਕਿੱਲੇ ਦੀ ਆ, ਤੇ ਕਿੱਲੇ ਹੀ ਖੇਤ ਆ ਇਹ। ਲਓ ਜੀ, ਸਫਾਈ ਬਥੇਰੀ ਆ ਮਸ਼ੀਨ ਦੀ। ਆਪਾਂ ਨੇ ਆਏ ਨਹੀਂ ਹੈਗਾ ਵੀ ਜੇ ਲਾਣਾ ਹੈ ਬੋਦਾ ਜਾਂ ਤਾਂ ਵੀ ਆਪਾਂ ਨੇ ਉਹ ਨਹੀਂ ਕਰਨਾ ਹੈਗਾ, ਐਨ ਸਫਾਈ ਨਾਲ ਪੂਰਾ ਕੰਮ ਕਰਦੇ ਆ ਆਪਾਂ। ਆਹ ਦੇਖ ਲਓ, ਪਹਿਲਾਂ ਵੀ ਆਪਾਂ ਨੇ ਦੋ ਤਿੰਨ ਵੀਡੀਓ ਬਣਾਈਆਂ, ਉਹਦੇ ਵਿੱਚ ਆਪਾਂ ਨੇ ਟਾਈਟਲ ਵੀ ਲਿਖਿਆ ਹੋਇਆ ਤਾ ਵੀ ਜਿਹੜਾ ਕੰਮ ਕਰਦੇ ਆ ਸਫਾਈ ਵਾਲਾ ਕੰਮ ਕਰਦੇ ਆ। ਦੇਖ ਲਓ, ਟਰੈਕਟਰ ਵੀ ਐਨ ਆਰਾਮ ਨਾਲ ਤੁਰ ਰਿਹਾ, ਲਾਣਾ ਹੀ ਨਹੀਂ ਹੈਗਾ ਉੱਪਰ। ਆ ਦੇਖ ਲਓ ਤੁਸੀਂ ਲਾਣ ਦੇਖੋ, ਬਸ ਲਾਣ ਹੈ ਹੀ ਨਹੀਂ ਇਹਦੇ ਉੱਪਰ, ਫੂਸ ਹੈ ਹੀ ਨਹੀਂ। ਬਾ ਇੱਕ ਖੇਤ ਸਾਫ਼ ਕਰ ਰਹੇ ਆ ਬਸ ਝੁੰਡੇ। ਬਾ ਇੱਕ ਇੱਕ ਟਰਾਲੀ ਹੈ ਵੀਰ ਦੀ। ਪਹਿਲਾਂ ਇਹ ਆਹ ਲਾਕ ਬਣਾ ਕੇ ਗਏ ਸੀਗੇ ਦੋ ਚਾਰ ਦਿਨ ਪਹਿਲਾਂ। ਹਾਂ ਦੇਖੋ, ਲਓ ਜੀ, ਇੱਕ ਇਹ ਆਹ ਖੇਤ ਬਣਾਇਆ ਤਾਂ ਇੱਕ ਉੱਧਰ। ਉੱਦਾਂ ਸਾਢੇ ਚਾਰ ਟਰਾਲੀਆਂ ਉੱਧਰ ਹੋ ਗਈਆਂ, ਇੱਕ ਟਰਾਲੀ ਅੱਜ ਹੋਈ ਆ। ਚਲੋ ਜੀ, ਬਾਕੀ ਤੁਹਾਨੂੰ ਦਿਖਾਉਂਗੇ ਉੱਧਰ ਜਾ ਕੇ। ਠੀਕ ਹੈ ਜੀ।
ਜੀ ਗੁਰਨਾਮ ਵੀਰ ਤੋਂ ਆ ਗਏ ਤੇ ਆਪਾਂ ਹੁਣ ਲੱਗੇ ਹਾਂ ਆਪਣੇ ਅਜਮੇਰ ਵੀਰ ਦੇ ਲਾਉਣ। ਇੱਕ ਆਪਣਾ ਝਰਨੇ ਵਾਲਾ ਥੋੜ੍ਹਾ ਜਿਹਾ ਪੱਤੀ ਟੁੱਟ ਗਈ ਸੀ, ਉਹ ਪਿੱਛੇ ਹੁਣ ਟਾਈਮ ਹੈ ਨਹੀਂ, ਇੱਕ ਸ਼ਾਮ ਦਾ ਟਾਈਮ ਹੋ ਗਿਆ, ਉਹਦੇ ਕਰਕੇ ਫਿਰ ਆਪਾਂ ਨੇ ਹੁਣ ਪੱਤੀ ਉਹ ਖੋਲ੍ਹ ਲਈ। ਉਹ ਆਏ ਆ ਉਹ ਦਾਣੇ ਉਹ ਆ, ਚੱਲ ਦਾਣੇ ਤਾਂ ਸਿੱਧੇ ਟਾਪੇ 'ਚ ਗਿਰੀ ਜਾਣਗੇ। ਬਾਕੀ ਹੁਣ ਲਾਣ ਉਰੇ ਸੋਹਣਾ ਪਿਆ ਦੇਖੋ, ਆਹ ਦੇਖੋ ਲਾਣ ਬਹੁਤ ਸੋਹਣਾ, ਪਹਿਲੇ ਲੋਹ 'ਚ ਚੱਲਦਾ ਹੁਣ। ਚੱਲ ਆਇਆ ਹੁਣ ਇਹ ਉਰੇ ਭਰ ਜੂਗੀ ਤੇ ਕੰਮ ਚੱਲੀ ਜਾਊਗਾ ਜੀ। ਪਹਿਲਾਂ ਉੱਧਰ ਬਣਾਈ ਸੀ ਉਹਨਾਂ ਦੇ ਕਮਲ ਜੀ ਚਾਚੇ ਦੇ, ਇੱਧਰ ਆਪਣੇ ਮਨਿੰਦਰ ਆਇਆ ਵਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਮਨਿੰਦਰ?
ਵਧੀਆ ਵੀਰ, ਤੂੰ ਸੁਣਾ?
ਹੋਰ ਕਿਆ ਕਰਦੇ?
ਬਸ ਵਧੀਆ। ਬਸ ਮੈਂ ਉੱਧਰ ਖੜਾ ਸੀਗਾ ਗਰਾਊਂਡ ਕੋਲ, ਤੇ ਉੱਥੇ ਯਾਰ ਕਿਸੇ ਨੇ ਨੈੱਟ ਪਾੜਤਾ।
ਹਾਂ। ਅੱਛਾ
ਹਾਂ, ਉਹ ਪਤਾ ਲੱਗ ਗਿਆ ਬੰਦਾ ਕੌਣ ਆ।
ਅੱਛਾ
ਚੱਲ ਜਵਾਕ ਉਹ ਵੀ ਚੱਲ ਚੱਲ ਤੇ ਫਿਰ ਮੈਂ ਇੱਧਰ ਆ ਗਿਆ, ਮੈਂ ਕਿਹਾ ਚੱਲ ਦੇਖੀਏ।
ਅੱਛਾ ਅੱਛਾ। ਹਾਂ ਹਾਂ, ਚੱਲ ਵਧੀਆ ਕਰਿਆ।
ਹਾਂ, ਹੋਰ ਹੋਰ ਚੱਲਦੀ ਕਿੰਨਾ ਕੁ ਵਧੀਆ?
ਹਾਂ, ਚੱਲੀ ਜਾਂਦੀ ਵਧੀਆ।
ਚੱਲ ਵਧੀਆ।
ਹਾਂ
ਪਹਿਲਾਂ ਉਹਨਾਂ ਦੇ ਹੋ ਗਿਆ ਕਿ- ਕਿੰਨਾ ਅੰਕਲ ਉਹਨਾਂ ਦੇ?
ਹਾਂ, ਉਹਦਾ ਉਹਦੀ ਇੱਕੋ ਟਰਾਲੀ ਦੀ ਉਹਦਾ ਵੀ ਨਵੇੜਤਾ, ਰਾਜੂ ਬਾਬੇ ਦੇ ਤਾਂ ਤਿੰਨ ਟਰਾਲੀਆਂ ਉਹਦੇ ਬਣ ਗਿਆ, ਹੁਣ ਬੱਲੂ ਤੇ ਲਾਏ ਆ।
ਹਾਂ, ਅੱਛਾ, ਸਹੀ ਆ, ਸਹੀ ਆ। ਆਹੀ ਟਾਈਮ ਹੋਣਾ, ਨਹੀਂ ਫਿਰ ਸ਼ਾਮ ਕੁ ਨੂੰ ਹੋਣਾ ਨਹੀਂ ਹਨਾ।
ਹਾਂ, ਆਇਆ ਨਾ ਉਰੇ ਲਾਣ ਮੋਟਾ, ਉਰੇ ਤਾਂ ਹੀ ਲਾਈ ਆ।
ਹਾਂ
ਮੈਂ ਕਿਹਾ ਪਹਿਲਾਂ ਦਿਨ ਦਿਨ ਉਰੇ ਚੱਕ ਲਓ, ਧੁੱਪ ਲੱਗੀ ਪਈ ਆ, ਤੇ ਉਧਰ ਘੱਟੇ ਆ ਲਾਣਾ, ਉਧਰ ਫਿਰ ਚੱਕ ਹੋਈ ਜਾਣੀ।
ਹਾਂ, ਅੱਛਾ, ਸਹੀ ਆ, ਸਹੀ ਆ।
ਠੀਕ ਨੀ, ਉਧਰ ਚੱਲੀ ਜਾਣੀ ਫਿਰ।
ਹਾਂ ਹਾਂ
ਹਾਂ, ਹੁਣ ਆਪਣਾ ਚੱਲਦਾ ਡੈਕ, ਇਹਨਾਂ ਨੂੰ ਕਿਹਾ ਮੈਂ ਪਿੰਡ 'ਚ ਬੰਦ ਰੱਖਿਆ ਕਰੋ ਭਾਈ ਡੈਕ, ਠੀਕ ਨੀ।
ਹਾਂ, ਨਹੀਂ ਨਹੀਂ ਇਹ ਪਿੰਡ 'ਚ ਤਾਂ ਬੰਦੇ ਸਹੀ ਆ।
ਹਾਂ,
ਚੱਲ ਹੁਣ ਆ ਪਿੰਡ ਦੇ ਬਾਹਰ ਇਹਦਾ ਕੋਈ ਚੱਕਰ ਨਹੀਂ।
ਚੱਲ ਹਾਲੇ ਬਾਹਰ ਆ ਪਿੰਡ ਤੇ।
ਹਾਂ, ਨਾਲੇ ਇੰਨੀ ਕੁ ਆਵਾਜ਼ ਦਾ ਕੋਈ ਚੱਕਰ ਨਹੀਂ।
ਹਾਂ, ਹੋਰ
ਬਾ ਵਧੀਆ ਚੱਲੀ ਜਾਂਦਾ ਯਾਰ।
ਇਹਦਾ ਲਿਖਾਤਾ ਦਾ ਵਾ। ਹੈਂ, ਅੱਛਾ
ਹੋਰ ਆਪਾਂ ਲਗਾਤਾ ਪਲਟਾਉਂਦੀ ਦੋਵੇਂ ਦੇ ਲਗਾਤਾ।
ਠੀਕ ਹੈ।
ਹਾਂ,
ਚੱਲ ਹੋਰ ਵੀ ਕਰਾਇਆ ਦਾ ਕੁਛ ਇਹਦਾ, ਟਾਇਰ ਟੂਰ ਵੀ ਪਵਾਇਆ ਦਾ ਨਾ?
ਟਾਇਰ ਪਵਾਇਆ ਤੇ ਆਹ ਟਾਇਰ ਪਵਾਏ ਆ ਦੋਵੇਂ।
ਹਾਂ। ਅੱਛਾ
ਹਾਂ, ਦੋਵੇਂ ਨਵੇਂ, ਆ ਨਵਾਂ ਪਵਾਇਆ ਇੱਕ ਹੋਰ, ਇੱਕ ਫਟ ਗਿਆ ਸੀਗਾ, ਨਵਾਂ ਪਵਾਇਆ।
ਅੱਛਾ। ਹਾਂ, ਉਦਣ ਜਿੱਦਣ ਆਪਾਂ ਉੱਥੇ ਤੇ।
ਹਾਂ, ਉਦੋਂ ਹੋਇਆ ਇਹ।
ਹਾਂ
ਨਹੀਂ ਫਿਰ ਐਮਰਜੈਂਸੀ ਦੇ ਵਿੱਚ ਪੰਗਾ ਪੈ ਜਾਂਦਾ।
ਹਾਂ,
ਬਹੁਤ ਜ਼ਿਆਦਾ।
ਚੱਲ ਰਿਹਾ।
ਵਧੀਆ ਦਾ।
ਆਇਆ ਲਾਈਨਾਂ ਚੱਕ ਲੂਗਾ, ਲਾਈਨਾਂ ਚੱਕ ਕੇ ਉਹਦੇ ਬਾਅਦ ਫਿਰ ਵਿੱਚ ਵਾਲੇ ਝੁੰਡੇ ਰਹਿ ਜਾਣੇ, ਫਿਰ ਉਹ ਚੱਕ ਲੂਗਾ ਨਾਲ ਦੀ ਨਾਲ।
ਹਾਂ, ਬਸ ਠੀਕ ਆ। ਹਾਂ,
ਹੋਰ ਨਵੀਂ ਤਾਜੀ?
ਬਸ ਕੁਛ ਨਹੀਂ, ਵਧੀਆ ਚੱਲੀ ਜਾਂਦਾ। ਮੌਸਮ ਸਾਲਾ ਗਰਮ ਹੋਇਆ ਵਾ ਬਾਹਲਾ।
ਹਾਂ, ਥੋੜਾ ਜਿਹਾ ਹੁਣ ਵੀ ਦੱਸਿਆ ਵਾ ਕੱਲ ਨੂੰ ਫੇਰ ਮੀਂਹ।
ਅੱਛਾ, ਠੀਕ ਆ, ਠੀਕ ਆ।
ਹਾਂ, ਮੈਂ ਕਿਹਾ ਆਇਆ ਵੀ ਆਪਣਾ ਜਿਹੜਾ ਹੁਣ ਪਿੰਡ ਵਾਲੇ ਵਾ, ਪਿੰਡ ਦੇ ਤਾਂ ਕੱਢੀਏ, ਠੀਕ ਨੇ।
ਆਹ ਹਾਂ, ਨਹੀਂ ਨਹੀਂ, ਸਹੀ ਆ। ਹੁਣ ਨਿਬੇੜ ਲਓ ਵਧੀਆ ਛੇਤੀ ਟਾਈਮ ਸਿਰ।
ਹਾਂ ਹਾਂ, ਬਾ ਬੱਲੂ ਔਰ ਉਹਦਾ ਭੈਣ ਦਾ ਰਹਿ ਗਿਆ ਰੌਤਾ।
ਅੱਛਾ, ਗੁੱਡੀ ਭੂਆ ਦਾ।
ਹਾਂ ਹਾਂ
ਅੱਛਾ, ਚੱਲ ਵਧੀਆ।
ਹਾਂ, ਇਹ ਹਾਈ ਲੋ ਮੀਡੀਅਮ ਕਰਕੇ ਚੱਲੀ ਜਾਂਦਾ।
ਇਹ
ਹਾਂ,
ਕਿਆ ਚੱਕਰ ਹੁੰਦਾ ਇਹਦਾ ਮੈਨੂੰ?
ਇਹ ਤੋਰਾ ਘੱਟ ਹੋ ਜਾਂਦਾ ਲੋ ਦੇ ਵਿੱਚ, ਜਿਹੜਾ ਮੀਡੀਅਮ ਆ ਉਹ ਥੋੜਾ ਜਿਹਾ ਤੇਜ਼ ਹੋ ਜਾਂਦਾ ਤੋਰਾ, ਤੇ ਜਿਹੜਾ ਮੀਡੀਅਮ ਆ ਉਹਦੇ ਵਿੱਚ ਥੋੜਾ ਤੋਰਾ ਜ਼ਿਆਦਾ ਹੋ ਜਾਂਦਾ।
ਅੱਛਾ। ਹਾਂ ਹਾਂ।
ਹੁਣ ਜੇਕਣਾ ਪਹਿਲਾਂ ਲੋ ਲਾਇਆ ਵਾ, ਹੁਣ ਹੁਣ ਇਹਦਾ ਤੋਰਾ ਜਮਾਂ ਹੀ ਸਲੋ ਆ।
ਅੱਛਾ। ਹਾਂ, ਜਮਾਂ ਸਲੋ ਆਇਆ।
ਹੁਣ ਹੁਣ ਦੇਖ ਰਹੇ ਨਾ, ਇਹਦਾ ਤੋਰਾ ਜਮਾਂ ਹੀ ਸਲੋ ਆ, ਠੀਕ ਹੈ ਨਾ?
ਹਾਂ, ਤੇ ਜਿਵੇਂ ਟਾਇਰ ਸਲੋ ਆ ਹਨਾ, ਉਹ ਚੱਕਰ ਹੀ।
ਹਾਂ, ਜੇ ਮੀਡੀਅਮ ਮੀਡੀਅਮ ਚ ਪਾਉਂਗੇ ਥੋੜਾ ਤਾਂ ਇਹਦਾ ਤੋਰਾ ਹੋਰ ਵੱਧ ਜਾਣਾ।
ਅੱਛਾ, ਇਹ ਚ- ਚੱਕਰ ਕਿਹਦਾ ਵਧੂਗੇ, ਟਾਇਰਾਂ ਦੇ ਕੀ ਮਸ਼ੀਨ ਦੇ?
ਹੂੰ। ਨਹੀਂ, ਟਾਇਰਾਂ ਦੇ, ਟਾਇਰਾਂ ਮੈਂ ਮਸ਼ੀਨ ਦੇ ਤਾਂ ਉਨੇ ਹੀ ਚੱਕਰ ਰਹਿਣੇ ਆ,
ਟਾਇਰਾਂ ਦੇ। ਤੇ ਮਸ਼ੀਨ ਦੇ ਉਨੇ ਰਹਿੰਦੇ ਆ ਫਿਰ? ਅੱਛਾ। ਹਾਂ ਹਾਂ।
ਮਸ਼ੀਨ ਦੇ ਉਨੀ ਰਹਿਣੇ ਆ। ਉਹ ਚੱਕਰ ਆਪਣੇ ਪੀਟੀਓ ਦੇ ਅਲੱਗ ਆ, ਉਹ ਆਡਾ, ਉਹ ਡਿਪੈਂਡਡ ਟਰੈਕਟਰ ਦਾ ਤੋਰਾ ਆਪਣਾ ਉਹਨਾਂ ਇੰਜਣ ਨਾਲ ਕਰਨਾ, ਬਾਕੀ ਪੀਟੀਓ ਨੇ ਆਪਣੀ ਪਾਵਰ ਮਸ਼ੀਨ ਨੂੰ ਅਲੱਗ ਦੇਣੀ ਆ।
ਅੱਛਾ, ਉਹ ਅੱਡ ਆ। ਹਾਂ, ਠੀਕ ਹੈ, ਠੀਕ ਹੈ।
ਇਹ ਕਿ ਬਹੁਤ ਧਿਆਨ ਰੱਖਣਾ ਪੈਂਦਾ ਆ ਸੀਜ਼ਨ ਦੇ ਵਿੱਚ, ਛੋਟੀਆਂ ਛੋਟੀਆਂ ਗੱਲਾਂ ਬਹੁਤ ਆ, ਬਰੀਕੀ ਬਰੀਕੀ ਗੱਲਾਂ ਬਹੁਤ ਹੁੰਦੀਆਂ।
ਹਾਂ, ਇਹ ਤਾਂ ਗੱਲ ਹੈ। ਬਹੁਤ ਹੁੰਦੀਆਂ, ਸਹੀ ਗੱਲ ਆ। ਹਾਂ, ਤੇ ਆਪਾਂ ਨੂੰ ਪਤਾ ਹੁੰਦਾ, ਹੁਣ ਜਿਵੇਂ ਮੈਨੂੰ ਨਹੀਂ ਪਤਾ, ਹੁਣ ਲੋਕਾਂ ਨੂੰ ਨੌਲੇਜ ਆ ਸਾਰੀ, ਹੈ ਨਾ।
ਹਾਂ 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 ਹਾਂ
ਹਾਂ,
ਉਹ ਹੁਣ ਆਇਆ ਸੀਜ਼ਨ ਕਈ ਲਾ ਲਏ, ਹੁਣ ਤਾਂ ਸਾਨੂੰ ਤਾਂ ਪਤਾ ਹੀ ਆ ਨਾ।
ਉਹੀ ਗੱਲ ਆ ਆਪਣੇ ਨੂੰ।
ਹੂੰ।
ਹਾਂ,
ਯਾਰ।
ਇੱਕ ਜਿਹੜਾ ਮੈਂ ਕਈ ਦੇਖੇ ਆ ਵੀ ਉਹ ਵੀਡੀਓ ਦੇਖੀ ਮੈਂ ਇੱਕ, ਉਹ ਕਹਿੰਦਾ ਵੀ ਅਹ, ਅੱਜ ਸਵੇਰ ਦੇ ਅੱਠ ਸਾਢੇ ਅੱਠ ਵਜੇ ਲਾਇਆ ਤੇ ਦਸ ਸਾਢੇ ਦਸ ਵਜੇ ਇਕਤਾਲੀ ਟਰਾਲੀਆਂ ਕੱਢਤੀਆਂ ਉਹਨੇ।
ਹਾਂਜੀ ਹਾਂ। ਹੂੰ। ਹਾਂ, ਹੋ ਜਾਂਦੀਆਂ, ਹੋ ਜਾਂਦੀਆਂ ਜਿੱਥੇ ਲਾਣ ਚੰਗਾ ਹੋਵੇ।
ਹੋ ਜਾਂਦੀਆਂ। ਅੱਛਾ।
ਹਾਂ, ਜੇ ਟਰਾਲੀ ਮੁੜਦੀ ਆ ਹੋਈ ਜਾਵੇ ਨਾ, ਇੱਧਰ ਟਰਾਲੀ ਭਰ ਗਈ, ਉੱਧਰ ਟਰਾਲੀ ਆ ਗਈ, ਨਾਲ ਲੱਗਦੀ ਉਹ ਲੱਗ ਜਾਵੇ, ਫਿਰ ਉਹ ਹੋ ਜਾਂਦਾ।
ਹਾਂ। ਅੱਛਾ, ਤੇ ਟਰੈਕਟਰ ਦਾ ਵੀ ਫਰਕ ਪੈਂਦਾ?
ਹੂੰ। ਹਾਂ, ਤੋਰੇ ਦਾ ਫਿਰ ਉਹਦਾ ਫਟਾਫਟ ਆਪਣਾ ਜਿਕਣਾ ਹੁਣ ਆਹ ਲਾਣ ਪਿਆ, ਹੁਣ ਟਰਾਲੀ ਹੁਣੇ ਲਾਈ ਦੀ ਆਪਾਂ ਨੇ, ਆ ਦੇਖ ਲੈ ਭਰ ਭਰ ਚੱਲੀ।
ਹਾਂ ਹਾਂ। ਅੱਛਾ, ਸਹੀ ਆ, ਸਹੀ ਆ ਫਿਰ ਤਾਂ।
ਹਾਂ। ਹੂੰ।
ਚਲੋ ਵਧੀਆ।
ਹਾਂ।
ਹੂੰ, ਇਹ ਬੇਸਿਕ ਚੀਜ਼ਾਂ ਨੌਲੇਜ ਹੋਣੀ ਚਾਹੀਦੀ ਆ।
ਹੂੰ ਹੂੰ। ਮੈਂ ਹੁਣੇ ਲਾ ਕੇ ਗਿਆ ਤਾਂ ਬਸ ਘਰ ਤੇ ਆਇਆ ਹੀ ਆ, ਦੇਖ ਲੈ ਹਲੇ ਆ ਇੱਕ ਦੋ ਗੇੜੇ ਲੱਗਣੇ ਆ ਹਲੇ, ਉਹ ਉੱਥੇ ਤੂੜੀ ਜਿੱਥੇ ਪਾਈ ਵੀ ਆ, ਉਹ ਢੇਰ ਹੈ ਨਾ ਜਿੱਥੇ, ਉੱਥੇ ਤੱਕ ਆਪਣਾ ਹੁਣ ਦੂਜਾ ਗੇੜਾ ਪੂਰਾ ਹੋਣਾ ਹਲੇ।
ਹਾਂ। ਅੱਛਾ। ਹਾਂ ਹਾਂ ਹਾਂ। ਅੱਛਾ, ਸਹੀ ਆ।
ਟਰਾਲੀ ਆਪਣੀ ਭਰ ਚੱਲੀ। ਹੂੰ। ਟਰਾਲੀ ਦੇ ਹੁਣ ਇਹ ਬੱਲੂ ਕਹਿੰਦਾ ਵੀ ਥੋੜੀ ਬਰੀਕ ਰੱਖਣੀ ਆ, ਮੈਂ ਭਾਈ ਆਪਣੇ ਅੰਦਰ ਜਾ ਕੇ ਦੇ ਦੱਸੀ ਇੱਕ ਵਾਰ ਪਹਿਲੀ ਟਰਾਲੀ ਦੱਸ ਦੋ, ਹੋਰ ਚੂੜੀਆਂ ਕਰ ਦੂੰਗਾ ਭਾਈ, ਤੁਹਾਨੂੰ ਕੀ ਆ।
ਹਾਂ, ਆਪਣਾ ਦੇਖ ਲਓ ਬਈ। ਹਾਂ। ਅ- ਅੱਛਾ, ਉਹਦਾ ਉਹ ਕਰਨਾ ਪੈਂਦਾ ਹੈ।
ਹਾਂ, ਸੈਟਿੰਗ ਕਰਨੀ ਪੈਂਦੀ ਉਹਦੀ।
ਅੱਛਾ, ਵੀ ਕਿੰਨੀ ਮੋਟੀ ਰੱਖਣੀ, ਕਿੰਨੀ ਬਰੀਕ ਰੱਖਣੀ ਹੈ।
ਹਾਂ।
ਆ ਜਾਣਾ ਗੇੜਾ ਹਲੇ ਥੋੜਾ ਜਿਹਾ, ਹਲੇ ਤਾਂ ਧੂੰਆਂ ਨਿਕਲਦਾ, ਜਦ ਧੂੰਆਂ ਬੰਦ ਹੋਵੇ ਫਿਰ ਬ- ਰੋਕਣੀ ਚਾਹੀਦੀ ਆ।
ਹੂੰ। ਅੱਛਾ, ਜਿਹੜਾ ਉੱਪਰ ਵਾਲਾ
ਹਾਂ
ਚੱਲ ਰਹੀ।
ਹਾਂ ਚੱਲ ਰਹੀ ਆ।
ਕਿਆ ਹੋ ਗਿਆ ਮਸ਼ੀਨ ਨੂੰ?
ਉਹ ਆਹ ਝਰਨਿਆਂ ਦੇ ਪਿੱਛੇ ਜਿਹੜਾ ਦਾਣੇ ਆਉਂਦੇ ਆ ਮਾੜੇ ਮੋਟੇ ਗਿਰੇ ਵੀ ਹੁੰਦੇ ਆ ਨਾ, ਉਹ ਝਰਨੇ ਵਾਲੀ ਆਹ ਪੱਤੀ ਟੁੱਟ ਗਈ ਆਹ ਉਰੇ ਤੇ।
ਹਾਂ ਹਾਂ। ਅੱਛਾ।
ਹੁਣ ਇੱਕ ਤਾਂ ਇਹ ਕੱਲ ਨੂੰ ਖੋਲ ਕੇ ਨਾ, ਹੁਣ ਘਰੇ ਸਵੇਰ ਨੂੰ ਖੋਲੂਗੇ, ਹੁਣ ਤਾਂ ਟਾਈਮ ਲੱਗਣਾ ਨਹੀਂ, ਠੀਕ ਨਹੀਂ?
ਹਾਂ ਹਾਂ
ਹੁਣ ਤਾਂ ਤੂੜੀ ਬਣਦੀ ਆ, ਬ- ਬਣੀ ਜਾਣ ਦੋ, ਠੀਕ ਨਹੀਂ?
ਹਾਂ।
ਬਸ ਆਏ ਆ ਵੀ ਦਾਣੇ ਨਹੀਂ ਗਿਰਨੇ ਪਿੱਛੇ।
ਬਸ ਠੀਕ ਆ, ਠੀਕ ਆ, ਠੀਕ ਆ।
ਉਹਨੂੰ ਕਹੇ ਪਹਿਲੇ ਲੋਹ ਚ ਪਾ ਲਾ, ਲਾਣ ਜ਼ਿਆਦਾ ਉਰੇ। ਡੈਕ ਦੀ ਆਏ ਤੇ ਫੇਰੀ ਜਾਂਦਾ, ਡੈਕ ਨੂੰ ਕਹਿੰਦੇ ਬੰਦ ਕਰ ਲਾ ਕਹਿੰਦੇ।
ਡੈਕ ਬਿਨਾਂ ਹੁੰਦੀ ਨਹੀਂ ਐ। ਚੱਲ ਇਹ ਵੀ ਜ਼ਰੂਰੀ ਆ, ਡੈਕ ਬਿਨਾਂ ਯਾਰ ਫਿਰ ਲੰਘਦਾ ਨਹੀਂ, ਟਾਈਮ ਪਾਸ ਹੁੰਦਾ।
ਉਹ ਨਹੀਂ, ਪਹਿਲਾਂ ਥੋੜਾ ਗੇੜਾ ਤਾਂ ਦੇ ਲਵੇ, ਉਹਦੇ ਬਾਅਦ ਅੱਧ- ਅੱਧੀ ਫੰਡ ਹੋ ਜਾਣੀ, ਫਿਰ ਆਪਣਾ ਚੱਲੀ ਜਾਊ।
ਹਾਂ, ਉਹ ਤਾਂ ਸਾਰੀ ਪਈ ਆ ਹਲਿਆ ਨਾ।
ਹਾਂ ਆ ਪਈ ਆ
ਆਹ ਦੇਖ ਲਾ, ਆਹ ਵੀ ਸਾਰੀ ਪਈ ਆ ਜੀ, ਇਹ ਚੱਲਣੀ ਆ ਹੁਣ।
ਤਾਂ ਘਰੇ ਰੱਖੇ ਜੇ ਫਿਰ ਇਹਨੂੰ ਯਾਰ।
ਚਲੋ
ਮੈਂ ਮਨਿੰਦਰ ਮਿਲਦੇ ਆ, ਤੂੰ ਬਣਾ ਇਹਨੇ ਵੀਡੀਓ, ਠੀਕ ਆ?
ਠੀਕ ਠੀਕ ਆ ਵੀਰ, ਠੀਕ ਆ, ਓਕੇ ਵੀਰ, ਜਾਓ ਕਰਾ ਲਿਓ, ਕਰਾ ਲਿਓ।
ਆ ਕਰਾ ਲਈ ਅਸੀਂ।
ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਹੁਣ ਦੂਆ। ਲੋ ਜੀ, ਚੱਲ ਰਹੀ ਹੈ ਮਸ਼ੀਨ। ਇਹ ਹੈਗੀ ਆ ਬੱਲੂ ਵੀਰ ਉਹਨਾਂ ਦੇ, ਜਮੇਰ ਅੰਕਲ ਉਹਨਾਂ ਦੇ ਖੇਤ ਜਿਹੜੇ ਆ, ਉੱਥੇ ਚੱਲ ਰਹੀ ਆ। ਹਾਲੇ ਸ਼ੁਰੂਆਤ ਹੋਈ ਆ, ਅੱਗੇ ਜਾ ਨਹੀਂ ਸਕਦਾ ਮੈਂ, ਡਰ ਤਾਂ ਬਹੁਤ ਉੱਡਦਾ ਵਾ। ਪਿਛਲੀ ਵਾਰ ਦੇਖਿਆ ਹੀ ਆ, ਬੁਰਾ ਹਾਲ ਹੋ ਗਿਆ ਸੀ। ਮਿਲਾਉਣਾ ਮੈਂ ਕੈਮਰਾਮੈਨ ਇੱਕ ਆਪਣਾ। ਚਲੋ ਜੀ, ਤੁਹਾਨੂੰ ਦਿਖਾਉਣਾ ਮੈਂ, ਆ ਜਾਓ ਮੁੰਡਾ ਇੱਕ ਮਿੰਟ। ਹੂੰ।
ਹਲੇ ਤਾਂ ਧੂੰਆਂ ਨਿਕਲਦਾ, ਜਦ ਧੂੰਆਂ ਬੰਦ ਹੋਵੇ ਫਿਰ ਬ- ਰੋਕਣੀ ਚਾਹੀਦੀ ਆ।
ਅੱਛਾ, ਜਿਹੜਾ ਉੱਪਰ ਵਾਲਾ।
ਹਾਂ ਉਤਰ ਕੇ ਦੇਖਦਾ ਤਾਂ ਨਾ ਉਹ।
ਹੂੰ ਹੂੰ।
ਹੂੰ ਸਾਡੀ ਵੀਡੀਓ ਇੱਥੇ ਤੱਕ ਹੈ, ਠੀਕ ਹੈ ਨਾ ਮਨਿੰਦਰ?
ਓਕੇ ਵੀਰੇ, ਠੀਕ ਆ।
ਹਾਂਜੀ ਚਲੋ ਠੀਕ ਹੈ ਜੀ, ਸਾਡੀ ਵੀਡੀਓ ਇੱਥੇ ਤੱਕ। ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ।